ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ, ਮੌਸਮ ਸਾਫ਼ ਕੁਛ ਕੁਛ। ਕੱਲ੍ਹ ਸ਼ਾਮ ਨੂੰ ਪੱਛੋ ਜਿਹੀ ਚੱਲੀ ਆ, ਜੇ ਸਾਫ਼ ਹੋ ਜਾਵੇ ਮਾੜਾ ਮੋਟਾ ਇੱਕ ਦੋ ਦਿਨ। ਤੇ ਚੱਲੇ ਹੁਣ ਆਪਾਂ ਬਾਹਰਲੇ ਵਿਹੜੇ ਨੂੰ, ਮੋਟਰਾਂ ਵੀ ਚੱਲਦੀਆਂ ਨੇ, ਮੋਟਰਾਂ ਤੇ ਵੀ ਜਾਣਾ। ਰਾਤ ਮੈਂ ਮੋਟਰ ਚੱਲਦੀ ਛੱਡ ਆਇਆ ਸੀ, 4 ਵਜੇ ਲਾਈਟ ਆਉਣੀ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਦੇਖਦੇ ਹਾਂ ਚੱਲ ਕੇ ਉੱਧਰ। ਚਲੋ। ਨਾਲ ਉਰੇ ਵੀ ਬੇਲਾਂ ਮੈਂ ਚਾਂਭਲੀਆਂ ਪਈਆਂ ਨੇ, ਪਰ ਲੱਗਦਾ ਕੁਛ ਨਹੀਂ ਜੀ। ਮੋਟਰ ਤੇ ਵੀ ਇਹੀ ਹਾਲ ਆ, ਬੇਲਾਂ ਬਹੁਤ ਬੜੀਆਂ ਬੜੀਆਂ ਹੋਈਆਂ ਪਈਆਂ ਨੇ, ਲੱਗਦਾ ਕੁਛ ਨਹੀਂ ਇਹਨਾਂ ਨੂੰ। ਦੋ ਦਿਨ ਵੀਡੀਓ ਨਹੀਂ ਬਣਾਈ, ਅੱਜ ਬਣਾਵਾਂਗੇ ਆਪਾਂ ਫਿਰ। ਕਿਤੇ ਗਏ ਨਹੀਂ, ਕੰਟੈਂਟ ਹੀ ਨਹੀਂ ਸੀ। ਇਹ ਵੀ ਸਾਡਾ ਜਵਾਨ ਹੁਣ ਚੱਲਿਆ ਧਾਰਾਂ ਧੂਰਾਂ ਕਢਾਉਣ ਉੱਧਰ ਨੂੰ। ਇਹ ਠਾਲਣਾ ਪੈਂਦਾ, ਇਹ ਥੋੜ੍ਹੀ ਜਿਹੀ ਡਰਾਮੇਬਾਜ਼ੀ ਕਰ ਜਾਂਦਾ ਜ਼ਿਆਦੇ। ਤੜਕੇ ਫੋਨ ਕਾਹਤੇ ਚੱਕਿਆ ਬਈ?
ਦੇਖਦਾ ਸੀਗਾ ਫੁੱਟਬਾਲ ਵਾਲਿਆਂ ਦਾ ਮੈਸੇਜ।
ਰੱਖ ਦੇ, ਕੋਈ ਨਹੀਂ, ਜਾਂ ਮੈਸੇਜ ਆਊਗਾ ਤੈਨੂੰ ਦੱਸ ਦਾਂਗੇ, ਸਾਨੂੰ ਪਤਾ ਜਾਂ ਮੈਸੇਜ ਆਉਣਾ। ਨਾਲੇ ਤੇਰੇ ਵਾਲੇ ਤੇ ਤਾਂ ਥੋੜ੍ਹੀ ਆਉਣਾ।
ਆਉਂਦਾ ਜੀ। ਆ
ਕੋਈ ਨਹੀਂ, ਰੱਖ ਦੇ ਫੋਨ, ਤੜਕੇ ਤੜਕੇ ਨਹੀਂ ਫੋਨ ਛੱਡਣਾ। ਲਓ ਜੀ, ਆਪਾਂ ਰਾਤ ਚੱਲਦੀ ਛੱਡ ਗਏ ਸੀ ਮੋਟਰ, ਤੜਕੇ 4 ਵਜੇ ਆਈ ਆ। ਆਹ ਦੋ ਕਿਆਰਿਆਂ ਨੂੰ ਛੱਡ ਗਏ ਸੀ ਭਰਨ ਵਾਲੇ ਨੇ। ਸੁੰਡੀ ਵਾਲੀ ਤਿਤਲੀ ਵੀ ਆਉਣ ਲੱਗ ਗਈ ਭਾਈ ਓਏ। ਆਹ ਲਓ ਜੀ, ਇਹਨੇ ਦੇਣੇ ਨੇ ਆਂਡੇ। ਆਹ ਬੈਠੀ ਆ ਭਮੱਕੜ ਜਿਹਾ, ਆਹ ਬੈਠਾ, ਇਹਨਾਂ ਨੇ ਦੇਣੇ ਨੇ ਆਂਡੇ। ਫਿਰ ਪੈਣੀ ਆ ਗੋਭ ਵਾਲੀ ਪੱਤਾ ਲਪੇਟ, ਇਹਨਾਂ ਤੋਂ ਸ਼ੁਰੂ ਹੋਣੀ ਆ। ਕੋਈ ਨਹੀਂ, ਕਰਾਂਗੇ ਇਹਦਾ ਵੀ ਟਾਈਮ ਨਾਲੇ। ਆਪਾਂ ਕਿਹੜਾ ਪਦਾਨ ਪਾਈ ਆ, ਸਪਰੇਅ ਕਰ ਦੇਣੀ ਆ ਟਾਈਮ ਨਾਲ। ਹਫ਼ਤੇ ਤੱਕ ਸਪਰੇਅ ਕਰ ਦਾਂਗੇ। 15 ਅਗਸਤ ਤੋਂ ਪਹਿਲਾਂ ਕਰ ਦਾਂਗੇ ਜਾਂ ਬਾਅਦ ਚ ਕਰ ਦਾਂਗੇ। ਜੇ ਤਾਂ ਝੰਜ ਦਾ ਮੀਂਹ ਪੈ ਗਿਆ ਪੂਰਾ, ਫਿਰ ਤਾਂ ਲੋੜ ਨਹੀਂ, ਨਹੀਂ ਫਿਰ ਸਪਰੇਅ ਕਰਾਂਗੇ। ਉੱਧਰ ਰਹਿੰਦੀ ਆ ਰਾਉਂਡ ਅਪ ਮਾਰ ਕੇ ਉਹਨੂੰ। ਉੱਧਰ ਕਰਮੇ ਵੀ ਨੂੰ ਕਹੀ ਉੱਧਰ ਆ ਜੀ, ਉੱਧਰ ਵੀ ਪਾ ਰਹੀ ਆ ਰਾਉਂਡ ਅਪ। ਲਓ ਜੀ, ਅੱਜ ਚੱਲਿਆ ਖੰਨੇ। ਕੰਮ ਸੀ ਇੱਕ ਦੋ, ਇੱਕ ਤਾਂ ਬੁਟੀਕ ਦੇ ਕੰਮ ਸੀਗੇ, ਬੁਟੀਕ ਦਾ ਸਮਾਨ ਸਮੂਨ ਜਿਹਾ ਲੈ ਕੇ ਆਉਣੇ ਵਾਲਾ ਸੀ, ਉਹ ਲੈ ਕੇ ਆਉਣੇ ਅੱਜ।
ਤੇ ਬਾਕੀ ਸੂਟ ਸੀ ਪਾਰਸਲ ਕਰਨੇ ਵਾਲੇ, ਉਹ ਪਾਰਸਲ ਕਰਕੇ ਆਉਣੇ ਨੇ। ਬਾਹਰਲੇ ਸੂਟ ਸੀਗੇ, ਪਾਰਸਲ ਕਰਨੇ ਅੱਜ। ਪਾਰਸਲ ਵਾਲਾ ਵੀ ਹੁਣ ਸ਼ੁਰੂ ਕਰਨਾ, ਪਾਰਸਲ ਵਾਲਿਆਂ ਨਾਲ ਵੀ ਨਾਲ ਗੱਲ ਕਰਦੇ ਆਂ। ਤਾਂ ਲਿਫਾਫੇ ਲਫੂਫੇ ਜਿਹੇ ਲਿਆਵਾਂਗੇ, ਫਿਰ ਘਰੇ ਹੀ ਪੈਕ ਕਰਕੇ ਦੇ ਆਇਆ ਕਰਾਂਗੇ ਉਹਨਾਂ ਨੂੰ। ਪਿੰਡ ਵੀ ਹੈਗੇ ਇੱਕ ਸਾਡੇ ਕੋਰੀਅਰ ਵਾਲੇ, ਉਹਨਾਂ ਨੂੰ ਪੁੱਛਦੇ ਆ ਨਹੀਂ ਕੀ ਹੋਊ ਹਿਸਾਬ ਕਿਤਾਬ। ਅੱਜ ਚੱਲਿਆ ਖੰਨੇ ਕਰਨ ਪਹਿਲਾਂ। ਲਓ ਵੀ, ਸਾਡਾ ਸ਼ਹਿਰ ਖੰਨਾ ਪੂਰਾ ਰਸਾ ਰਸ ਖਚਾ ਖਚ। ਰੱਖੜੀ ਦਾ ਤਿਉਹਾਰ ਆ ਬਈ, ਉਹਦੇ ਕਰਕੇ ਵੀ ਰਸ਼ ਬਹੁਤ ਜ਼ਿਆਦੇ ਆ ਬਾਜ਼ਾਰਾਂ ਦੇ ਵਿੱਚ। ਰੱਖੜੀ। ਭੈਣ ਤੇ ਭਾਈ ਦਾ ਤਿਉਹਾਰ ਰੱਖੜੀ। ਹਰਮਨ ਦੇ ਵੀ ਇੰਸਟਾ ਤੇ ਪਾਈ ਹੈ, ਮੈਂ ਕਹਿੰਦਾ ਉਹ ਬੰਨ੍ਹਿਆ ਹੀ ਹੈ ਨਾ। ਲਓ ਵੀ, ਰਾਣੀ ਹਵਾ ਚੱਲ ਪਈ ਅੱਜ ਪੱਛੋਂ। ਪੱਠੇ ਲੱਗਿਆ ਵੱਢਣ, ਵੱਢ ਲਏ, ਲੱਦਣ ਲੱਗਿਆ। ਕੱਲ੍ਹ ਨੂੰ ਬੀਜਾਂਗੇ ਇਹਨੂੰ। ਬੱਤ ਆਜੂ, ਕਿਣਮਣ ਕਣੀ ਨਾ ਹੋਵੇ ਕੱਲ੍ਹ ਤੱਕ। ਅੱਜ ਪੂਰੀ ਵਧੀਆ ਪੱਛੋਂ ਚੱਲਦੀ ਆ। ਕਰਮੇ ਵੀਰ ਨੇ ਵੱਢ ਤੇ ਹਰਾ, ਲੱਦਣ ਲੱਗਿਆ। ਇੱਧਰ ਕੱਖ ਜੇ ਵੱਧ ਸੀ, ਉਹ ਵੀ ਕੱਲ੍ਹ ਨੂੰ ਬੀਜ ਦਾਂਗੇ ਨਾਲੇ। ਲੈ ਲਾ।